ਸਾਰੇ ਦੁਕਾਨਦਾਰ ਨੋਟ ਕਰਨ, ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਾਂ ਨੂੰ ਬੰਦ ਕਰਨ ਲਈ ਜਾਰੀ ਨਹੀਂ ਕੀਤਾ ਗਿਆ। ਸਿਰਫ ਇੱਕ ਆਮ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜਿੱਥੋਂ ਤੱਕ ਸੰਭਵ ਹੋਵੇ ਆਪਣੇ ਆਪ ਨੂੰ ਘਰਾਂ ਵਿੱਚ ਸੁਰੱਖਿਅਤ ਰੱਖਣ, ਬਿਨਾਂ ਕਿਸੇ ਕੰਮ ਤੋਂ, ਐਮਰਜੈਂਸੀ ਹਾਲਾਤਾਂ ਤੋਂ ਘਰਾਂ ਵਿੱਚੋਂ ਬਾਹਰ ਨਾ ਆਉਣ। ਇਹ ਇੱਕ ਐਡਵਾਈਜ਼ਰੀ ਹੈ, ਲੇਕਿਨ ਦੁਕਾਨਾਂ ਅਤੇ ਆਮ ਜਨਜੀਵਨ ਆਮ ਦੀ ਤਰ੍ਹਾਂ ਹੀ ਖੁੱਲ੍ਹਾ ਰਹੇਗਾ।
ਬਠਿੰਡਾ ਦੇ ਅੰਦਰ ਹੋਇਆ ਰੈੱਡ ਅਲਰਟ, ਲੇਕਿਨ ਡਿਪਟੀ ਕਮਿਸ਼ਨਰ ਨੇ ਬਾਜ਼ਾਰ ਬੰਦ ਕਰਨ ਦੇ ਨਹੀਂ ਦਿੱਤੇ ਆਦੇਸ਼। ਆਪਣੇ ਆਪ ਹੀ ਦੁਕਾਨਦਾਰਾਂ ਵੱਲੋਂ ਡਰ ਦੇ ਮਾਹੌਲ ਨੂੰ ਦੇਖਦੇ ਹੋਏ ਕੀਤੀਆਂ ਦੁਕਾਨਾਂ ਬੰਦ। ਐਸਐਚਓ ਨੇ ਕਿਹਾ, ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਕਿਸੇ ਤਰ੍ਹਾਂ ਦਾ ਕੋਈ ਬਾਜ਼ਾਰ ਬੰਦ ਕਰਨ ਦੇ ਹੁਕਮ ਨਹੀਂ ਹੋਏ, ਲੇਕਿਨ ਅਸੀਂ ਦੁਕਾਨਦਾਰਾਂ ਨੂੰ ਸਮਝਾ ਰਹੇ ਹਾਂ ਕਿ ਅਗਰ ਤੁਹਾਨੂੰ ਕੰਮ ਨਹੀਂ ਤਾਂ ਬਿਨਾਂ ਕੰਮ ਤੋਂ ਬਾਜ਼ਾਰਾਂ ਦੇ ਵਿੱਚ ਨਾ ਆਓ। ਦੱਸਣਾ ਬਣਦਾ ਹੈ ਕਿ ਜਿੱਥੇ ਅੱਜ ਜਦੋਂ ਹੀ ਡਿਪਟੀ ਕਮਿਸ਼ਨਰ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਤਾਂ ਬਹੁਤ ਸਾਰੇ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਇਹ ਅਫਵਾਹ ਫੈਲਾ ਦਿੱਤੀ ਗਈ ਹੈ ਕਿ ਬਾਜ਼ਾਰ ਬੰਦ ਕਰਨ ਦੇ ਵੀ ਹੁਕਮ ਆਪਣੇ ਜਾਰੀ ਕੀਤੇ ਗਏ ਹਨ, ਲੇਕਿਨ ਡਿਪਟੀ ਕਮਿਸ਼ਨਰ ਵੱਲੋਂ ਇਸ ਤਰ੍ਹਾਂ ਦੇ ਕੋਈ ਵੀ ਆਦੇਸ਼ ਨਹੀਂ ਦਿੱਤੇ ਗਏ, ਕਿਉਂਕਿ ਉਹਨਾਂ ਨੇ ਕਿਹਾ ਕਿ ਬਾਜ਼ਾਰ ਬੰਦ ਕਰਨ ਦੇ ਕੋਈ ਆਦੇਸ਼ ਨਹੀਂ, ਸਿਰਫ ਲੋਕਾਂ ਨੂੰ ਸੁਰੱਖਿਅਤ ਰਹਿਣ ਦੇ ਲਈ ਉਹਨਾਂ ਵੱਲੋਂ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਅਗਰ ਤੁਹਾਨੂੰ ਕੰਮ ਨਹੀਂ ਹੈ ਤਾਂ ਬਾਜ਼ਾਰਾਂ ਦੇ ਵਿੱਚ ਨਾ ਆਇਆ ਜਾਵੇ, ਜਿਸ ਨੂੰ ਲੈ ਕੇ ਅੱਜ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਬਾਜ਼ਾਰਾਂ ਦੇ ਵਿੱਚ ਆ ਕੇ ਲੋਕਾਂ ਨੂੰ ਵੀ ਇਸ ਸੰਬੰਧੀ ਆਪਾਂ ਜਾਗਰੂਕ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਅਗਰ ਅਗਰ ਤੁਹਾਨੂੰ ਕੰਮ ਨਹੀਂ ਹੈ ਤਾਂ ਬਾਜ਼ਾਰ ਦੇ ਵਿੱਚ ਨਾ ਆਇਆ ਜਾਵੇ ਅਤੇ ਦੁਕਾਨਾਂ ਕਿਸੇ ਤਰ੍ਹਾਂ ਦੇ ਵੀ ਕੋਈ ਬੰਦ ਅ, ਉਹਨਾਂ ਵੱਲੋਂ ਨਹੀਂ ਐਲਾਨ ਕੀਤਾ ਗਿਆ। ਅਤੇ ਨਾਲ ਨਾਲ ਜਦੋਂ ਵੀ ਰੈੱਡ ਅਲਰਟ ਹੁੰਦਾ ਹੈ ਤਾਂ ਉੱਥੇ ਉਸ ਉਸ ਸਮੇਂ ਲੋਕਾਂ ਨੂੰ ਸਿਰਫ ਸੇਫ ਰਹਿਣ ਦੇ ਲਈ ਅਪੀਲ ਕੀਤੀ ਜਾਂਦੀ ਹੈ। ਅਤੇ ਨਾਲ ਨਾਲ ਐਸਐਚਓ ਨੇ ਕਿਹਾ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਉਦੋਂ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਆਪ ਆਪਣੀਆਂ ਘਰਾਂ ਦੀਆਂ ਸਾਰੀਆਂ ਲਾਈਟਾਂ ਬੰਦ ਕਰਕੇ ਅੰਦਰ ਬੈਠੀਏ ਅਤੇ ਬਾਹਰ ਜੇ ਆਪਣਾ ਜੇ ਕਿਸ ਤਰ੍ਹਾਂ ਦੇ ਕੋਈ ਆਪਣਾ ਕੈਮਰੇ ਚੱਲਦੇ ਆ, ਉਹਦੀ ਲਾਈਟ ਚੱਲਦੀ ਹੈ ਤਾਂ ਉਸ ਨੂੰ ਵੀ ਬੰਦ ਕੀਤਾ ਜਾਵੇ। ਅਤੇ ਨਾਲ ਨਾਲ ਜਿਹੜੇ ਲੋਕ ਵਹੀਕਲਾਂ ਤੇ ਸਫ਼ਰ ਕਰਦੇ ਆ, ਉਹਨਾਂ ਨੂੰ ਵੀ ਨਾਲ ਨਾਲ ਉਹਨਾਂ ਵੱਲੋਂ ਅਪੀਲ ਕੀਤੀ ਕਿ ਜਦੋਂ ਅਮ, ਆਪਣਾ ਬਲੈਕ ਆਊਟ ਹੋ ਜਾਂਦਾ ਤਾਂ ਉਦੋਂ ਤੁਸੀਂ ਆਪਣੀ ਗੱਡੀ ਦੀ ਲਾਈਟ ਹੈ ਜਿਹੜੀ ਉਸ ਨੂੰ ਆਫ ਕਰ ਲਓ ਤੇ ਫਿਰ ਸਫ਼ਰ ਕਰੋ। ਅਮ, ਅਮ,
ਸਾਰੇ ਦੁਕਾਨਦਾਰ ਨੋਟ ਕਰਨ, ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਾਂ ਨੂੰ ਬੰਦ ਕਰਨ ਲਈ ਜਾਰੀ ਨਹੀਂ ਕੀਤਾ ਗਿਆ। ਸਿਰਫ ਇੱਕ ਆਮ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜਿੱਥੋਂ ਤੱਕ ਸੰਭਵ ਹੋਵੇ ਆਪਣੇ ਆਪ ਨੂੰ ਘਰਾਂ ਵਿੱਚ ਸੁਰੱਖਿਅਤ ਰੱਖਣ, ਬਿਨਾਂ ਕਿਸੇ ਕੰਮ ਤੋਂ, ਐਮਰਜੈਂਸੀ ਹਾਲਾਤਾਂ ਤੋਂ ਘਰਾਂ ਵਿੱਚੋਂ ਬਾਹਰ ਨਾ ਆਉਣ। ਇਹ ਇੱਕ ਐਡਵਾਈਜ਼ਰੀ ਹੈ, ਲੇਕਿਨ ਦੁਕਾਨਾਂ ਅਤੇ ਆਮ ਜਨਜੀਵਨ ਆਮ ਦੀ ਤਰ੍ਹਾਂ ਹੀ ਖੁੱਲ੍ਹਾ ਰਹੇਗਾ। ਬਾਜ਼ਾਰ ਦੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਾਜ਼ਾਰ ਆਮ ਦੀ ਤਰ੍ਹਾਂ ਖੁੱਲ੍ਹੇਗਾ। ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੋਈ ਮਨਾਹੀ ਨਹੀਂ ਕੀਤੀ ਗਈ। ਸਿਰਫ ਇੱਕ ਅਪੀਲ ਕੀਤੀ ਗਈ ਹੈ ਕਿ ਬਿਨਾਂ ਗੱਲ ਤੋਂ ਕੋਈ ਵੀ ਸ਼ਹਿਰ ਵਾਸੀ ਬਾਹਰ ਨਾ ਨਿਕਲੇ, ਆਪ ਨਿਕਲ ਆਪਣੇ ਆਪ ਨੂੰ ਘਰਾਂ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਐਡਵਾਈਜ਼ਰੀ ਹੈ, ਨਾ ਹੀ ਕੋਈ ਹੁਕਮ ਹੈ। ਇਸ ਲਈ ਦੁਕਾਨਾਂ, ਬਾਜ਼ਾਰ, ਵਪਾਰ ਆਮ ਦੀ ਤਰ੍ਹਾਂ ਖੁੱਲ੍ਹੇਗਾ। ਅਜੇ ਤੱਕ ਇਸ ਬਾਰੇ ਕੋਈ ਮਨਾਹੀ ਨਹੀਂ ਹੈ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਸ਼ਹਿਰ ਵਾਸੀਆਂ ਨੂੰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਕੰਮ ਕਾਰਨ ਜਾਂ ਐਮਰਜੈਂਸੀ ਹਾਲਾਤਾਂ ਤੋਂ ਇਲਾਵਾ ਬਾਹਰ ਨਾ ਨਿਕਲਣ, ਆਪਣੇ ਆਪ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਅਪੀਲ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਦਾਰਾਂ ਨੂੰ, ਵਪਾਰ ਮੰਡਲ ਨੂੰ ਜਾਂ ਕਿਸੇ ਹੋਰ ਅਦਾਰੇ ਨੂੰ ਨਹੀਂ ਜਾਰੀ ਕੀਤਾ ਗਿਆ ਕਿ ਬੰਦ ਰੱਖਿਆ ਜਾਵੇ। ਇਹ ਇੱਕ ਸਿਰਫ ਅਪੀਲ ਸੀਗੀ ਕਿ ਲੋਕਾਂ ਨੂੰ ਅਪੀਲ ਕੀਤੀ ਗਈ ਹੈ।
ਕੁਝ ਲੋਕਾਂ ਨੂੰ ਵਹਿਮ ਹੋਇਆ ਪਿਆ ਕਿ ਵੀ ਇਹ ਦੁਕਾਨਾਂ ਬੰਦ ਕਰਨ ਦੇ ਆਰਡਰ ਹੈ।
ਆ ਬਿਲਕੁਲ ਜੀ, ਮੇਰੇ ਵੀ ਧਿਆਨ ਵਿੱਚ ਆਇਆ ਸੀ, ਇਸ ਲਈ ਮੈਂ ਐਸਐਚਓ ਕੋਤਵਾਲੀ ਮੇਨ ਬਾਜ਼ਾਰਾਂ ਵਿੱਚ ਜਾ ਕੇ ਇਸ ਗੱਲ ਦਾ ਸਾਰੇ ਦੁਕਾਨਦਾਰਾਂ ਨੂੰ ਇਸ ਗੱਲ ਦੀ ਅ, ਧਿਆਨ ਵਿੱਚ ਲਿਆ ਰਿਹਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਹੁਕਮ ਨਹੀਂ ਹੈ, ਸਿਰਫ ਇੱਕ ਅਪੀਲ ਲੋਕਾਂ ਲਈ ਹੈਗੀ ਆ, ਜੇ ਕੋਈ ਕੰਮਕਾਰ ਨਹੀਂ ਤਾਂ ਬਿਨਾਂ ਸੇ ਬਿਨਾਂ ਕਿਸੇ ਕੰਮਕਾਰ ਤੋਂ ਘਰਾਂ ਚ ਤੋਂ ਬਾਹਰ ਨਾ ਆਉਣ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ ਘਰਾਂ ਤੱਕ।
ਇੱਕ ਰਾਤ ਨੂੰ ਜੋ ਬਲੈਕ ਆਊਟ ਹੁੰਦਾ ਹੈਗਾ, ਉਹ ਕੁਝ ਲੋਕ ਲਾਈਟਾਂ ਜਗਾ ਕੇ ਰੱਖਦੇ ਨੇ ਜਾਂ ਵਹੀਕਲਾਂ ਦੇ ਵੀ ਫਿਰਦੇ ਰਹਿੰਦੇ, ਉਹਨਾਂ ਨੂੰ ਕੀ ਹੈ?
ਹਾਂ ਬਿਲਕੁਲ ਜੀ, ਆਮ ਲੋਕਾਂ ਨੂੰ ਬਾਰ-ਬਾਰ ਅਸੀਂ ਮੈਸੇਜ ਥਰੂ WhatsApp ਤੇ ਦੂਜੋਂ ਅਪੀਲ ਜਾਰੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਕਿ ਜਦੋਂ ਵੀ ਸਾਇਰਨ ਵੱਜਦਾ ਹੈਗਾ, ਬਲੈਕ ਆਊਟ ਹੋ ਜਾਂਦਾ, ਤੇ ਆਪਦੇ ਆਪ ਨੂੰ ਘਰਾਂ 'ਚ ਸੀਮਿਤ ਰੱਖਣ। ਜੇ ਕੋਈ ਸਫ਼ਰ ਕਰ ਰਿਹਾ ਤਾਂ ਆਪਦੀ ਵਹੀਕਲ ਦੀਆਂ ਕਿਹੜੀਆਂ ਲਾਈਟਸ ਆਫ ਕਰੇ। ਲੇਕਿਨ ਇਸ ਲੋਕਾਂ ਇਸ ਲਈ ਸਾਡੇ ਨਾਲ ਸਿਵਲ ਡਿਫੈਂਸ ਦੇ ਵੀ ਬਾਜ਼ਾਰ ਦੇ ਵਿੱਚੋਂ ਅਲੱਗ-ਅਲੱਗ ਐਨਜੀਓ ਸਾਡੇ ਨਾਲ ਹੁੰਦੇ ਆ, ਜਿਹੜੇ ਲੋਕਾਂ ਨੂੰ ਸਮਝਾਉਂਦੇ ਆ। ਕੁਝ ਲੋਕਾਂ ਨੂੰ ਇਸ ਬਾਰੇ ਨਹੀਂ ਅਵੇਅਰ ਹੁੰਦੇ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ, ਲੇਕਿਨ ਜ਼ਿਆਦਾਤਰ ਲੋਕਾਂ ਵੱਲੋਂ ਕਿਹੜਾ ਹੈਗਾ ਇਸ ਦੀ ਪਾਲਣਾ ਕੀਤੀ ਜਾ ਰਹੀ ਹੈ।